ਪਰ ਇਹ ਅੱਜ ਸਮੇਂ ਦੀ ਲੋੜ ਵੀ ਹੈ। ਹਾਲਾਤ ਇਸ ਕਿਸਮ ਦੇ ਇਸ ਵੇਲੇ ਆਪਣੀਆਂ ਸਰਕਾਰਾਂ ਦੇ ਨੇ, ਜੇ ਸਟੇਟ ਦੀ ਗੱਲ ਕਰ ਲਈਏ ਚਾਹੇ ਸੈਂਟਰ ਦੀ, ਦੋਨੇ ਹੀ ਪੰਜਾਬ ਵਿਰੋਧੀ ਮਾਨਸਿਕਤਾ ਨੂੰ ਜਿਹਨਾਂ ਦਾ ਜਿਹੜਾ ਚਿਹਰਾ ਦਰਸਾਉਂਦਾ ਹੈ। ਖਾਸ ਕਰਕੇ ਜੇ ਮੈਂ ਇਹ ਲਫ਼ਜ਼ ਵੀ ਕਹਿ ਲਾਂ ਕਿ ਉਹ ਸਿੱਖ ਕੌਮ ਪ੍ਰਤੀ ਦੋਨੇ ਇਹ ਮਾਨਸਿਕਤਾ ਇਹਨਾਂ ਦੀ ਭਰੀ ਹੋਈ ਹੈ। ਇਹਦੇ ਬਹੁਤ ਸਾਰੇ ਕਾਰਨ ਨੇ। ਦੋਨੇ ਸੇਮ ਆਈਡੀਓਲੋਜੀ ਦੀਆਂ ਮੰਨਦੇ ਨੇ। ਸਰਕਾਰਾਂ ਆਈਡੀਓਲੋਜੀ ਦੇ ਆਧਾਰ ਤੇ ਚੱਲਦੀਆਂ, ਜਿਹਨੂੰ ਆਪਾਂ ਵਿਚਾਰਧਾਰਾ ਕਹਿ ਦਿੰਦੇ ਹਾਂ, ਵੀ ਉਹ ਮਕਸਦ ਕੀ ਆ ਉਹਨਾਂ ਦੇ। ਅਸੀਂ ਭੁਲੇਖਾ ਬਹੁਤ ਵੱਡਾ ਖਾ ਗਏ ਵੀ ਸ਼ਾਇਦ ਇਹ ਬਦਲਾਅ ਵਾਲੇ ਪੰਜਾਬ ਦੇ ਹਿੱਤ ਦੇ ਬੰਦੇ ਨੇ। ਵੀਰੋ, ਇਹ ਪੰਜਾਬ ਦੇ ਹਿੱਤ ਦੇ ਬੰਦੇ ਹੈ ਨਹੀਂ। ਇਹ ਉਸੇ ਦੀ ਹੀ ਛੱਡੀ ਹੋਈ ਟੀਮ ਹੈ। ਤੁਸੀਂ ਕਦੇ ਸਮਾਂ ਆਊਗਾ, ਸਮੇਂ ਤੋਂ ਪਹਿਲਾਂ ਦੀਆਂ ਗੱਲਾਂ ਨੇ, ਤੁਹਾਨੂੰ ਇਸੇ ਕੇਜਰੀਵਾਲ ਨੂੰ ਮੈਂ ਬੀਜੇਪੀ ਦੇ ਵਿੱਚ ਬਦਲਵੇਂ ਰੂਪ ਦੇ ਵਿੱਚ ਐਂਟਰ ਹੁੰਦਾ ਦਿਖਾਊਂਗਾ। ਇਹ ਤੇ 10 ਸਾਲ ਲੱਗ ਸਕਦੇ ਆ, 15 ਲੱਗ ਸਕਦੇ ਆ, 5 ਲੱਗ ਸਕਦੇ ਆ, ਇਹ ਤੇ ਸਮੇਂ ਦੀ ਗਰਭ ਦੀਆਂ ਗੱਲਾਂ ਨੇ। ਇਹ ਉਸ ਆਈਡੀਓਲੋਜੀ ਦੇ ਬੰਦੇ ਆ। ਤੁਸੀਂ ਆਪਾਂ ਚੋਣ ਲੜੀ ਸੀ ਨਾ ਜਦੋਂ 2017 ਦੀ, ਤਿੰਨ ਗੱਲਾਂ ਮੈਂ ਆਪਣਾ ਬੇਟਾ ਇੱਥੇ ਕਹਿੰਦਾ ਤੇ ਸੁਣਿਆ ਬਹੁਤ ਵਾਰੀ, ਇਸ ਗੱਲ ਤੇ ਕਹਿੰਦੇ ਸੀ ਵੀ ਇਹ ਯਾਰ ਬੀਜੇਪੀ ਵਾਲੇ ਨੇ, ਤੁਸੀਂ ਇਹਨਾਂ ਦੀ ਇੱਕ ਗੱਲ ਕਰਦਾ ਸੀ ਸ਼ਹੀਨ ਬਾਗ ਦਿੱਲੀ ਦੀ, ਦੂਸਰੀ ਗੱਲ ਕਰਦਾ ਸੀ ਰਾਸ਼ਟਰਪਤੀ ਦੀ ਵੋਟ ਪਈ ਇਹਨਾਂ ਨੇ ਕਿਹਨੂੰ ਪਾਈ, ਤੀਸਰੀ ਗੱਲ ਕਰਦਾ ਸੀ 370 ਦੀ। ਇਹ ਤਿੰਨ ਗੱਲਾਂ ਉਹ ਕਰਦਾ ਰਿਹਾ ਵੀ ਤੁਸੀਂ ਵੀਰੋ ਸਮਝ ਜਾਓ। ਚਲੋ ਉਸ ਵੇਲੇ ਨਾ ਇੱਕ ਲਹਿਰ ਸੀ, ਸ਼ਾਇਦ ਆਪਾਂ ਉਸ ਗੱਲ ਨੂੰ ਨਹੀਂ ਸਮਝ ਸਕੇ। ਇਹ ਸੇਮ ਬੀਜੇਪੀ ਦੀ ਆਈਡੀਓਲੋਜੀ ਦੇ ਬੰਦੇ ਨੇ। ਅੱਜ ਸਵਾਲ ਤੁਸੀਂ ਇਹ ਵੀ ਕਰ ਦੋਗੇ, ਤੁਹਾਡੇ ਚੋਂ ਕੋਈ ਨਾ ਕੋਈ ਬੰਦਾ ਸਾਨੂੰ ਕਰਦੇ ਵੀ ਅਕਸਰ ਪ੍ਰੈਸ ਵਾਲੇ ਵੀ, ਫਿਰ ਇਹ ਕਾਂਗਰਸ ਵਾਲੇ ਇਹਨਾਂ ਦੇ ਨਾਲ ਕਿਉਂ ਜੁੜ ਗਏ? ਹੁਣ ਨਾਲ ਜੁੜਨ ਦੇ ਦੋ ਕਾਰਨ ਨੇ। ਇੱਕ ਪਾਸੇ ਤਾਂ ਆਪਣਾ ਜਮਾ ਕਾਤਲ ਖੜਾ ਜਿਹੜਾ ਬਾਹਰ ਗੇਟ ਤੇ ਆਪਣਾ ਗਲ ਵੱਢੂਗਾ, ਇੱਕ ਆਹ ਉਰਲੇ ਪਾਸੇ ਹੋ ਗੇਟ ਕੋਲੇ ਖੜਾ ਜਿਹੜਾ ਆਪਣਾ ਕੋਈ ਗਿੱਟਾ ਲੱਤ ਬਾਂਹ ਤੋੜ ਕੇ ਛੱਡ ਦੂਗਾ। ਹੁਣ ਮੈਨੂੰ ਦੱਸ ਦਿਓ ਬਚਾਂਗੇ ਕੀਹਤੋਂ? ਹਨ ਤਾਂ ਦੋਨੇ ਦੁਸ਼ਮਣ, ਨੁਕਸਾਨ ਦੋਨੇ ਹੀ ਕਰਨ ਨੂੰ ਫਿਰਦੇ ਨੇ। ਫਿਲਹਾਲ ਇਹ ਪੋਜੀਸ਼ਨ ਆ ਵੀ ਲੱਤ ਬਾਂਹ ਤੁੜਾ ਕੇ ਭਾਵੇਂ ਗਲ ਵੱਢਣ ਵਾਲੇ ਤੋਂ ਤਾਂ ਬਚ ਜੀਏ, ਜਾਨ ਤਾਂ ਬਚਾਈਏ ਕੇਰਾਂ, ਲੱਤ ਬਾਂਹ ਠੀਕ ਕਰਾ ਕੇ ਫਿਰ ਇਹਦੇ ਨਾਲ ਟੱਕਰ ਲਾਂਗੇ। ਇਸ ਕਿਸਮ ਦੀ ਮਾਨਸਿਕਤਾ ਦੇ ਦੋਨੇ ਸਰਕਾਰਾਂ ਨੇ ਇਹ, ਇਹਨਾਂ ਤੋਂ ਬਚਣ ਦੀ ਲੋੜ ਹੈ। ਇਸੇ ਗੱਲ ਕਰਕੇ ਅਸੀਂ ਤੁਰੇ ਹਾਂ। ਇਸ ਵੇਲੇ ਦੇਸ਼ 'ਚ ਇੱਕ ਗੱਲ ਚੱਲੀ ਹੈ ਵੀ ਸ਼ਾਇਦ ਉਮੀਦ ਕਰ ਰਹੇ ਹਾਂ ਵੀ ਮੋਦੀ ਤੋਂ ਆਪਣਾ ਖਹਿੜਾ ਛੁੱਟ ਜੂਗਾ। ਜਿਹੜੇ 400 ਪਾਰ ਦੇ ਨਾਅਰੇ ਲਾਉਂਦੇ ਸੀ ਨਾ ਹਫ਼ਤਾ 10 ਦਿਨ ਪਹਿਲਾਂ, ਅੱਜ ਕਦੇ ਕੁਛ ਕਹਿੰਦਾ ਬੜੇ ਬਦਲਵੇਂ, ਤੁਸੀਂ ਦੇਖ ਲਓ ਘਟੀਆ ਕਹਿੰਦੇ ਰਾਮ ਮੰਦਿਰ ਨੂੰ ਤਾਲਾ ਲਵਾ ਦੇਣਗੇ ਜੀ, ਰੋਜ਼ ਇਹਦੀ ਬਦਲਵੀਂ ਗੱਲ ਆਉਂਦੀ ਹੈ। ਜਦੋਂ ਬੰਦਾ ਬੌਖਲਾਹਟ 'ਚ ਆ ਜਾਂਦਾ ਫਿਰ ਉਦੋਂ ਭਾਂਤ ਭਾਂਤ ਦੀਆਂ ਗੱਲਾਂ ਕਰਨ ਲੱਗ ਜਾਂਦਾ। ਉਹ ਰਾਮ ਨਾਲ ਤਾਂ ਰਾਮ ਮੰਦਿਰ ਵਾਲਾ ਮੁੱਦਾ ਚੱਲਿਆ, ਨਾ ਕੋਈ ਇਹਨਾਂ ਦੀ ਹੋਰ ਗੱਲ ਚੱਲੀ ਹੈ। ਲੋਕ ਇਹ ਸਮਝ ਗਏ ਵੀ ਇਹ ਸਿਰਫ ਤੇ ਸਿਰਫ ਲੋਕਾਂ ਦਾ ਗਲ ਘੋਟ ਕੇ ਰਾਜ ਕਰਨਾ ਚਾਹੁੰਦੇ ਨੇ। ਜਿਹੜਾ ਤਾਂ ਖਰੀਦਿਆ ਜਾ ਸਕਦਾ ਉਹਨੂੰ ਖਰੀਦਦੇ ਨੇ, ਜਿਹੜਾ ਡਰਾਇਆ ਜਾ ਸਕਦਾ ਉਹਨੂੰ ਡਰਾਉਂਦੇ ਨੇ, ਜਿਹੜਾ ਦੋਨੇ ਲੋਟ ਨਹੀਂ ਆਉਂਦਾ ਉਹ ਫਿਰ ਆਪਣੇ ਵਾਲਾ ਕੰਮ ਕਰਦੇ ਨੇ। ਜਿਹੜੇ ਦੋਨੇ ਆਖੇ ਨਹੀਂ ਲੱਗਦਾ ਨਾ, ਉਹਦੇ ਵਾਸਤੇ ਇਹਨਾਂ ਕੋਲ ਸ਼ੂਟਰ ਹੈਗੇ ਨੇ।
ਗੈਂਗਸਟਰ ਇਹਨਾਂ ਨੇ ਜੇਲ੍ਹਾਂ 'ਚ ਬਹਾਏ ਹੋਏ ਹੈਗੇ ਨੇ, ਜਿਹਦੇ ਮਰਜ਼ੀ ਉਹਨਾਂ ਨੂੰ 10 ਰੁਪਏ ਦੇ ਕੇ ਤੇ ਹਥਿਆਰ ਦੇ ਕੇ ਤੇ ਗੱਡੀ ਦੇ ਕੇ ਤੋਰ ਦੇਣ ਵੀ ਇਹਨੂੰ ਜਾ ਕੇ ਤੁਸੀਂ ਰਸਤੇ 'ਚੋਂ ਹਟਾਇਓ। ਆਪਣੇ ਨਾਲ ਇਹੀ ਹੋਈ ਹੋਈ। ਮੈਂ ਤੁਹਾਨੂੰ ਗੱਲ ਦੱਸਦਾ, ਮੇਰੀ 26 ਮਈ ਨੂੰ ਮੇਰੀ ਰਾਤ ਨੂੰ 11 ਵਜੇ ਮੁੰਡੇ ਨਾਲ ਆਪਣੇ ਨਾਲ ਗੱਲ ਹੁੰਦੀ ਹੈ। ਕਹਿੰਦਾ ਜੀ ਮੈਨੂੰ 10 ਮਾਰਚ ਜਿੱਦਣ ਦਾ ਆਪ ਵਾਲਿਆਂ ਦਾ ਰਿਜ਼ਲਟ ਆਇਆ ਸੀ, ਤਿੰਨ ਵਾਰੀ ਅਮਿਤ ਸ਼ਾਹ ਦਾ ਫੋਨ ਆ ਗਿਆ। ਉਹ ਤੁਹਾਨੂੰ ਪਤਾ ਲੱਠ ਮਾਰ ਜਿਹਾ ਬੰਦਾ ਸੀ, ਬਹੁਤੀ ਕਿਸੇ ਦੀ ਪਰਵਾਹ ਕਰਦਾ ਹੈ ਨਹੀਂ ਸੀਗਾ, ਜੋ ਉਹਨੂੰ ਚੰਗਾ ਲੱਗਦਾ ਸੀ ਕਰਦਾ ਸੀ ਉਹੀ। ਕਹਿੰਦਾ ਮੈਂ ਨਹੀਂ ਇਹਦੇ ਕੋਲੇ ਜਾਣਾ। ਹਾਲਾਂਕਿ ਮੈਂ, ਤੁਸੀਂ ਯਕੀਨ ਨਹੀਂ ਕਰਨਾ, ਝੂਠ ਨਹੀਂ ਮਾਰਦਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਉਹ ਦੇਸ਼ ਦੀ ਹਸਤੀ ਆ ਵੀ ਤੂੰ ਉਹਦੇ ਕੋਲੇ ਚਲਿਆ ਜਾ, ਤੈਨੂੰ ਕੀ ਕਹਿੰਦਾ? ਸੋਚ ਕੇ ਜੇ ਮੈਨੂੰ ਕਹਿੰਦਾ ਵੀ ਚੱਲ ਮੈਂ 4 ਜੂਨ ਤੋਂ ਬਾਅਦ ਨਾ ਦਿੱਲੀ ਜਾਣਾ ਹੈ, ਉਦੋਂ ਜੇ ਮੇਰਾ ਮਨ ਬਣਿਆ ਮੈਂ ਮਿਲ ਆਊਂਗਾ। ਪਰ ਇਹਨਾਂ ਲੋਕਾਂ ਨੇ 4 ਜੂਨ ਆਉਣ ਨਹੀਂ ਦਿੱਤੀ। ਐਡੇ ਹੰਕਾਰੀ ਲੋਕ ਨੇ ਵੀ ਸਾਡੇ ਬੁਲਾਏ ਤੋਂ ਬੰਦਾ ਇੱਥੇ ਨਹੀਂ ਆਇਆ, ਇਹਨੂੰ ਹਟਾਓ, ਮੂਹਰੇ ਤੰਗ ਕਰੂਗਾ। ਇਹੋ ਜਿਹੀ ਸੋਚ ਵਾਲਿਆਂ ਤੋਂ ਅਸੀਂ ਜਿਤਾ ਕੇ ਜਾਂ ਇਹੋ ਜਿਹਿਆਂ ਨੂੰ ਵੋਟਾਂ ਪਵਾ ਕੇ ਕੀ ਕੱਢਾਂਗੇ ਇਸ ਕੰਮ ਚੋਂ? ਇਹਨਾਂ ਨੂੰ ਅਸੀਂ ਚੁੱਭਦੇ ਆਂ ਐ ਜਮਾ ਕੱਲੀ ਕੱਲੀ ਸਾਡੀ ਗੱਲ ਆ ਸਿਰ ਤੇ ਧਰੀ ਜਿਹੜੀ ਚੀਜ਼ ਹੈ ਨਾ, ਇਹਨਾਂ ਨੂੰ ਇਹ ਵੀਰੋ ਚੁੱਭਦੀ ਹੈ, ਬਹੁਤ ਮਾੜੀ ਜਮਾਤ ਹੈ। ਮੈਂ ਤਾਂ ਅਕਸਰ ਕਹਿਣਾ ਹੁੰਦਾ ਆ, ਜਿਹੜਾ ਪੰਜਾਬੀ ਕਹਾਉਂਦਾ, ਸਿਰ ਤੇ ਪੱਗ ਆ, ਸਿੱਖ ਕਹਾਉਂਦਾ ਔਰ ਪੰਜਾਬ ਦੇ ਰਹਿਣ ਵਾਲਾ ਆ, ਐਮਐਲਏ ਖਾਤਰ ਜਾਂ ਕਿਸੇ ਵਜ਼ੀਰੀ ਖਾਤਰ ਬੀਜੇਪੀ 'ਚ ਜਾਂਦਾ, ਉਹ ਖੂਹ 'ਚ ਛਾਲ ਮਾਰ ਜੋ, ਉਦੋਂ ਬਾਅਦ ਇਹ ਖੁਦਕੁਸ਼ੀ ਦਾ ਰਾਹ ਹੈ। ਪੰਜਾਬੀਆਂ ਨੇ ਤੁਹਾਨੂੰ ਸਵੀਕਾਰ ਨਹੀਂ ਕਰਨਾ, ਚਾਹੇ ਤੁਸੀਂ ਜਿੱਥੇ ਮਰਜ਼ੀ ਲਾ ਲਓ। ਇਹ ਬਾਗੀਆਂ ਦੀ ਧਰਤੀ ਹੈ, ਪਿੱਛੇ ਦਿਨੋਂ ਲੜਾਈਆਂ ਝਗੜਿਆਂ ਵਾਲੇ ਸਾਡੇ ਤੇ ਬੁਨਿਆਦ ਖੜੀ ਹੈ ਹਿੰਦੁਸਤਾਨ ਦੀ, ਪੰਜਾਬ ਤੇ ਜੰਗਾਂ ਯੁੱਧਾਂ ਦੀ ਧਰਤੀ ਹੈ ਇਹ। ਤੁਸੀਂ ਇਹੋ ਜਿਹੇ ਲੋਕਾਂ ਦੇ ਨਾਲ ਜੇ ਜਾਵੋਗੇ ਤੇ ਫਿਰ ਪੰਜਾਬ ਦਾ ਵੀ ਨੁਕਸਾਨ ਕਰੋਗੇ, ਆਪਦਾ ਵੀ ਨੁਕਸਾਨ ਕਰੋਗੇ। ਇਹਨਾਂ ਲੋਕਾਂ ਨੂੰ ਤਾਂ ਜਿੱਥੋਂ ਹੋ ਸਕੇ ਸਾਡੇ ਪੈਰ ਵੀ ਕਿਤੇ ਪਾਉਣ ਨਹੀਂ ਦੇਣਾ ਚਾਹੀਦਾ ਜੀ ਪਿੰਡਾਂ 'ਚ। ਮੈਂ ਤਾਂ ਬੇਨਤੀ ਕਰਦਾ, ਸਾਡੇ ਚਾਰ ਸਰਪੰਚ ਰਲੇ ਨੇ ਆਪਣੇ ਮਾਨਸਾ ਹਲਕੇ ਦੇ ਬੀਜੇਪੀ 'ਚ, ਮੇਰੀ ਦੋ ਨਾਲ ਗੱਲ ਹੋ ਗਈ। ਮੇਰੇ ਵੀ ਮਿੱਤਰ ਨੇ ਪੁਰਾਣਾ, ਮੈਂ ਉਹਨਾਂ ਕੋਲੇ ਜਾਂਦਾ ਹੁੰਦਾ ਸੀਗਾ। ਚਲੋ ਕਹੇ ਮੈਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਤੁਸੀਂ ਆ ਜਾਓ, ਅਸੀਂ ਜ਼ਰੂਰ ਵਿਚਾਰ ਕਰਾਂਗੇ। ਮੈਂ ਕਿਹਾ ਜੀ ਯਾਰ ਵਾਪਸ ਆ ਜਾਓ, ਘੱਟੋ ਘੱਟ ਤੁਸੀਂ ਉਸ ਮੁੰਡੇ ਨਾਲ ਤੁਰ ਕੇ ਜੇ ਅੱਜ ਬੀਜੇਪੀ 'ਚ ਜਾਂਦੇ ਹੋ, ਸਾਨੂੰ ਇਹ ਹੋਰ ਵੀ ਉਦੋਂ ਵੱਡਾ ਦੁੱਖ ਦਿੰਦੀ ਹੈ ਇਹ ਗੱਲ। ਤੇ ਮੈਂ ਦੁਬਾਰੇ ਵੀ ਉਹਨਾਂ ਕੋਲੇ ਜਾਊਂਗਾ, ਜੇ ਹੋ ਸਕਿਆ ਤਾਂ ਉਹਨਾਂ ਨੂੰ ਵਾਪਸ ਲਿਆਉਣ ਦਾ ਯਤਨ ਵੀ ਕਰਾਂਗੇ। ਦੋ ਨਾਲ ਮੇਰੀ ਗੱਲ ਹੋ ਗਈ, ਦੋ ਕੋਲੇ ਜਾ ਨਹੀਂ ਸਕਿਆ, ਰੁਝੇਵਾਂ ਹੀ ਇਸ ਕਿਸਮ ਦਾ। ਸੋ ਇਸ ਪਿੰਡ ਦੇ ਵਿੱਚ ਵੀ ਮੈਂ ਚਾਰ ਵਾਰੀ ਉਸ ਮੁੰਡੇ ਦੇ ਨਾਲ ਆਪਣੇ ਨਾਲ ਆਇਆ, ਤੁਸੀਂ ਸਾਰਿਆਂ ਨੇ ਇੱਕ ਬਹੁਤ ਪਿਆਰ ਦਿੱਤਾ ਸੀ, ਪਰ ਉਸ ਵੇਲੇ ਇੱਕ ਲਹਿਰ ਸੀ ਜਾਂ ਜਿਹਨੂੰ ਆਪਾਂ ਕਹਿ ਦਈਏ ਆਪਣੇ ਥੱਲੇ ਸਾਰੇ ਤਬਕੇ ਜਾਂ ਲੋਕਾਂ ਦੇ ਵਿੱਚ ਕੋਈ ਗੱਲ ਜੱਚ ਜਾਂਦੀ ਹੈ ਨਾ, ਫਿਰ ਉਹ ਕਈ ਵਾਰੀ ਬੰਦਿਆਂ ਦੇ ਆਪਣੇ ਜਿਹੜੇ ਮੋਹਤਬਰ ਹੁੰਦੇ ਆ, ਉਹਨਾਂ ਦੇ ਵੱਸ ਦਾ ਰੋਗ ਵੀ ਨਹੀਂ ਰਹਿੰਦਾ ਵੀ ਉਸ ਗੱਲ ਨੂੰ ਮੋੜ ਲੈਣ ਉਹ। ਇਸ ਕਰਕੇ ਅੱਜ ਬੇਨਤੀ ਕਰਨ ਆਏ ਆ ਵੀ ਹੁਣ ਵੀ ਆਪਣੇ ਕੋਲੇ ਮੌਕਾ ਹੈ, ਉੱਥੋਂ ਉਹ ਤਾਨਾਸ਼ਾਹ ਬਦਲ ਰਿਹਾ ਹੈ, ਉਹਦੇ ਵਿੱਚ ਆਪਣਾ ਨੁਮਾਇੰਦਾ ਚਲਿਆ ਜਾਊ, ਆਪਣੇ ਕੋਈ ਗੱਲ ਰੱਖ ਲੈਣਗੇ। ਪੜ੍ਹੇ ਲਿਖੇ ਆਦਮੀ ਨੇ ਔਰ ਗਟਸ ਰੱਖਦੇ ਨੇ। ਇੱਕ ਤਾਂ ਬੰਦਾ ਹੁੰਦਾ ਨਾ ਢਿੱਲਾ ਮੱਤਾ ਜਿਹਾ, ਮੈਂ ਤਾਂ ਇਹਨੂੰ ਅੱਜ ਵੀ ਗੱਲ ਕਰਦਾ ਸੀ, ਮੈਂ ਤੁਹਾਡੀ ਉਮਰ ਕਿੰਨੀ ਹੈ ਜੀ? ਕਹਿੰਦੇ 61 ਸਾਲ। ਮੈਂ ਕਿਹਾ ਐਨਰਜੀ ਤਾਂ ਤੁਹਾਡੀ 40 ਸਾਲਾਂ ਨਾਲ ਵਰਗੀ ਹੈ ਵੀ ਇਹੋ ਜਿਹਾ ਬੰਦਾ, ਮਤਲਬ ਉਹ ਬੰਦੇ 'ਚ ਐਨਰਜੀ ਹੁੰਦੀ ਹੈ ਕੰਮ ਕਰਨ ਦੀ, ਐਨਰਜੀ ਨਾਲ ਹੀ ਕੰਮ ਹੁੰਦਾ। ਜੇ ਹੁਣ ਉੱਥੇ ਜਾ ਕੇ ਸੌਂ ਹੀ ਜਾਣਾ ਗਾ, ਆਪਾਂ ਦੇਖਿਆ ਕਿੰਨੇ ਕਾਹਨੂੰ ਕਿਸੇ ਦਾ ਨਾਂ ਲਈਏ, ਜਾ ਕੇ ਸੌਂ ਵੀ ਜਾਂਦੇ ਨੇ ਉੱਥੇ। ਤੇ ਇਸ ਕਰਕੇ ਬੇਨਤੀ ਹੈ ਵੀ ਆਪਾਂ ਇਹਨਾਂ ਨੂੰ ਜਿਤਾ ਲਈਏ। ਆਪਣੇ ਬੱਚੇ ਵਾਲਾ ਵੀ ਇਹਨਾਂ ਨੇ ਭਰੋਸਾ ਦਿੱਤਾ ਹੈ, ਜਿੰਨੇ ਐਫਰਟ ਹੈ ਕਰ ਸਕਦੇ ਕਰਨਗੇ। ਜੇ ਸਰਕਾਰ ਬਣ ਗਈ, ਹੋ ਸਕਦਾ ਜਿਹੜਾ ਸਫੈਦ ਪੋਸ਼ਾਂ ਦਾ ਇੱਕ ਟੋਲਾ ਹੈਗਾ ਇੱਥੇ, ਇੱਕ ਤਾਂ ਹੈਗੇ ਨੇ ਜਿਨ੍ਹਾਂ ਕੋਲੇ ਉਹ ਫੜਾ ਤੇ ਲੈ ਤੂੰ 20,000 ਲੈ ਲਿਆ, ਫਲਾਣਾ ਤੈਨੂੰ ਪਿਸਤੌਲ ਦੇਤਾ, ਤੈਨੂੰ ਲੱਖ 2 ਲੱਖ ਦੀ ਗੱਡੀ ਦੇਤੀ, ਇੱਕ ਤਾਂ ਉਹ ਹੈ ਥੱਲੜੇ ਵਾਲੇ।
ਇੱਕ ਹੈਗੇ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਕਮਾਂਡ ਕਰਦੇ ਨੇ। ਇੱਕ ਵਿਚਾਲੇ ਮੇਰੇ ਵਰਗੇ ਚਿੱਟੇ ਕੁੜਤੇ ਪਜਾਮੇ ਵਾਲਾ ਟੋਲਾ ਬਹੁਤ ਖਤਰਨਾਕ ਹੈ, ਜਿਹੜਾ ਸਾਰਾ ਮੈਨੇਜ ਕਰਦੇ ਨੇ। ਸਾਰੀ ਮੈਨੇਜਮੈਂਟ ਉਹ ਲੋਕ ਕਰਦੇ ਨੇ। ਉਹ ਸਾਡੇ ਲੀਡਰਾਂ ਦੇ 25 ਸਾਲ ਰਾਜ ਕਰਨ ਵਾਲਿਆਂ ਦੀਆਂ ਗੱਡੀਆਂ 'ਚ ਵੀ ਰਹੇ ਨੇ। ਸਾਰੀ ਪੈਦਾਇਸ਼ ਇਹਨਾਂ ਲੋਕਾਂ ਦੀ ਹੈ, 25 ਸਾਲ ਰਾਜ ਕਰਨ ਵਾਲਿਆਂ ਦੀ। ਇਹ ਉੱਥੋਂ ਹੀ ਪੈਦਾ ਹੋਇਆ। ਤੁਸੀਂ ਦੇਖ ਲਓ, ਕੋਈ ਵੀ ਮੁੰਡਾ ਇਹਨਾਂ ਦੇ ਵਿੱਚ 32 ਸਾਲ ਤੋਂ ਉਮਰ ਦਾ ਵੱਧ ਹੈ ਨਹੀਂ। ਉਸ ਵੇਲੇ ਜਿੰਨੇ ਬੱਚੇ ਪੰਜਾਬ ਯੂਨੀਵਰਸਿਟੀ, ਡੀਏਵੀ ਕਾਲਜ ਚੰਡੀਗੜ੍ਹ 'ਚ ਪੜ੍ਹਦੇ ਸੀਗੇ, ਸਾਰੇ ਦੇ ਸਾਰੇ ਇਸ ਵੇਲੇ ਗੈਂਗਸਟਰ ਨੇ ਉਹ। ਉਹਨਾਂ ਨੂੰ ਉੱਧਰ ਲੈ ਕੇ ਕੌਣ ਗਿਆ? 25 ਸਾਲ ਰਾਜ ਦੇ ਸੁਪਨੇ ਦਿਖਾਉਣ ਵਾਲਾ। ਕੇਰਾਂ ਫਸਾ ਕੇ, ਗਲਤ ਰਾਹ ਤੇ ਤੋਰ ਕੇ ਫਸਾ ਤੇ, ਨਾਲੇ ਤਾਂ ਅਗਲੇ ਦੇ ਘਰ ਪੱਟ ਤੇ, ਨਾਲੇ ਮੂਹਰਲਿਆਂ ਦੇ, ਪਤਾ ਨਹੀਂ ਹਜੇ ਕਿੰਨਿਆਂ ਦੇ ਪੱਟ।
ਤਾਂ ਫੜਦੇ ਨਹੀਂ, ਫੜਨੇ ਤਾਂ ਪੁਲਿਸ ਨੇ ਹੈ ਨਾ, ਫੜਦੇ ਤਾਂ ਪੁਲਿਸ ਨੇ ਹੈ ਕਿ ਨਹੀਂ? ਫਿਰ ਪੁਲਿਸ ਫੜ ਕੇ ਉਹਨਾਂ ਨੂੰ ਅੰਦਰ ਕਰੂਗੀ ਤਾਂ ਸਾਨੂੰ ਇਨਸਾਫ ਮਿਲੂਗਾ। ਫਿਰ ਸੁਪਰੀਮ ਕੋਰਟ ਆਉਂਦਾ, ਸੁਪਰੀਮ ਕੋਰਟ ਨੇ ਆਦੇਸ਼ ਕੀਤੇ ਨੇ ਕਿ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ।
ਮੁਕਾਬਲਾ ਦੇਖਦੇ ਜੀ ਮੁਕਾਬਲਾ।
ਹਾਂਜੀ।
ਸਾਰੇ ਕਾਂਗਰਸੀ ਇੱਕ ਮੰਚ ਤੇ ਇਕੱਠੇ ਕਰ ਲਏ।
ਬਿਲਕੁਲ।
ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਤੁਸੀਂ ਇੱਥੋਂ?
ਦੇਖੋ, ਅਸੀਂ ਆਪਦੇ ਜ਼ੋਰ ਨਾਲ, ਆਪਦੀ ਤਾਕਤ ਨਾਲ ਇਹ ਇਲੈਕਸ਼ਨ ਲੜ ਰਹੇ ਹਾਂ ਤੇ ਅਸੀਂ ਸਮਝਦੇ ਹਾਂ ਅੱਜ ਦੀ ਘੜੀ ਅਸੀਂ ਇੱਕ ਨੰਬਰ ਤੇ ਹਾਂ ਤੇ ਪਿੱਛੇ ਮੁੜ ਕੇ ਨਹੀਂ ਦੇਖਿਆ ਕਿ 2, 3 ਤੇ 4 ਤੇ ਕੌਣ ਹੈ।
ਕੀ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਇੱਕ ਜਿਹੜਾ
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਬਠਿੰਡੇ ਦੇ ਜਿਹੜੇ ਠੱਗਾ ਮਹਿਸੂਸ ਕਰ ਰਹੇ ਨੇ?
ਕੀ ਠੱਗਿਆ ਮਹਿਸੂਸ ਕਰ ਰਹੇ ਨੇ?
ਜਿਹੜੇ ਵੋਟਰ ਦੂਜੀਆਂ ਪਾਰਟੀਆਂ ਤੋਂ ਠੱਗਿਆ ਮਹਿਸੂਸ ਕਰ ਰਹੇ, ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਸਭ ਤੋਂ ਵੱਡਾ ਠੱਗਿਆ ਮਹਿਸੂਸ ਕਰ ਰਹੇ ਨੇ ਆਮ ਆਦਮੀ ਪਾਰਟੀ ਝਾੜੂ ਵਾਲਿਆਂ ਤੋਂ। ਜਿਹੜੇ ਵਾਅਦੇ ਉਹਨਾਂ ਨੇ 2 ਸਾਲ ਪਹਿਲਾਂ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਤੇ ਜਿੱਥੇ ਤੱਕ ਅਕਾਲੀ ਦਲ ਦੀ ਗੱਲ ਹੈ, ਦੇਖੋ, 15 ਸਾਲ ਇੱਕ ਨੂੰ ਐਮਪੀ ਬਣਾ ਕੇ ਬਠਿੰਡਾ ਪਾਰਲੀਮੈਂਟ ਦੇ ਲੋਕਾਂ ਨੇ ਦਿੱਲੀ ਭੇਜਿਆ, ਪਰ ਉਹਨਾਂ ਨੇ ਨਾ ਕਿਸਾਨੀ ਦਾ ਹੱਥ ਫੜਿਆ, ਨਾ ਮਾਨਸੇ ਜ਼ਿਲ੍ਹੇ ਦਾ ਹੱਥ ਫੜਿਆ। ਅੱਜ ਮਾਨਸੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਇੱਕ ਪ੍ਰੋਜੈਕਟ ਬੀਬਾ ਹਰਸਿਮਰਤ ਕੌਰ ਦੱਸਦੇ ਕਿ ਮੈਂ ਇੱਥੇ ਲੈ ਕੇ ਆਈ ਹਾਂ। ਕੋਈ ਇੱਕ ਲੜਕੇ ਨੂੰ, ਨੌਜਵਾਨ ਮੇਰੇ ਬੱਚੇ ਨੂੰ, ਕਿਸੇ ਮੇਰੀ ਬੱਚੀ ਨੂੰ ਕੋਈ ਨੌਕਰੀ ਦਿੱਤੀ ਹੋਵੇ। ਮਾਨਸਾ ਸ਼ਹਿਰ ਵਿੱਚ ਜਿੰਨੀ ਗੰਦਗੀ ਆ ਸੀਵਰੇਜ ਕਰਕੇ, ਡੰਪ ਕਰਕੇ ਫੈਲੀ ਹੈ, ਕਿ ਇਹਨੂੰ ਇਹ ਦਿਖਦਾ ਨਹੀਂ ਸੀ ਕਿ ਕੁਝ ਪੈਸੇ ਇੱਥੋਂ ਫੰਡ, ਕਰੋੜਾਂ ਰੁਪਈਆ ਫੰਡ ਐਮਪੀ ਲੈਡ ਚੋਂ ਮਿਲਦਾ ਹੈ, ਕਿ ਇੱਥੇ ਲਾ ਕੇ ਲੋਕਾਂ ਦੀ ਜ਼ਿੰਦਗੀ ਬਿਹਤਰ ਨਹੀਂ ਕਰਨਾ ਚਾਹੀਦਾ? ਬਠਿੰਡਾ ਸ਼ਹਿਰ, ਆਪਣਾ ਮਾਨਸਾ ਸ਼ਹਿਰ, ਸਮੁੱਚਾ ਮਾਨਸਾ ਡਿਸਟ੍ਰਿਕਟ ਇਹਨੇ ਅੱਗੇ ਆਪਦੇ ਪੀਏ ਦੇ ਹਵਾਲੇ ਕੀਤਾ ਹੋਇਆ ਸੀ ਤੇ ਵੋਟਾਂ ਲੋਕਾਂ ਨੇ ਪੀਏ ਨੂੰ ਨਹੀਂ ਪਾਈਆਂ, ਲੋਕਾਂ ਨੇ ਵੋਟਾਂ ਹਰਸਿਮਰਤ ਨੂੰ ਪਾਈਆਂ ਸੀ। ਤੇ ਹੁਣ ਉਹਦਾ ਜਵਾਬ ਇਹ ਵੋਟਾਂ 'ਚ ਦੇਣਗੇ, ਜਦੋਂ ਇਹਨੂੰ ਬੁਰੀ ਤਰ੍ਹਾਂ ਹਾਰ ਇੱਥੋਂ ਮਿਲ ਕੇ ਇਹ ਹਾਰ ਕੇ ਤੀਜੇ ਨੰਬਰ ਤੇ।
ਸਿੱਧੂ ਸਾਹਿਬ, ਅੰਤਰਰਾਸ਼ਟਰੀ
ਜਿਹੜਾ ਰੋਡ ਸ਼ੋਅ ਕੀਤਾ, ਵੱਖ-ਵੱਖ ਦੁਕਾਨਾਂ ਤੇ ਜਾ ਕੇ ਲੋਕਾਂ ਨੇ ਜੋ ਸਾਡਾ ਸਵਾਗਤ ਕੀਤਾ ਤੇ ਜੋ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਕਾਂਗਰਸ ਪਾਰਟੀ ਨਾਲ ਖੜੇ ਹਾਂ, ਰੋਡ ਸ਼ੋਅ ਤੋਂ ਬਾਅਦ ਅਸੀਂ ਇੱਥੇ ਇੱਕ ਵੱਡਾ ਜਲਸੇ ਦੇ ਤੌਰ ਤੇ ਲੋਕਾਂ ਦਾ ਧੰਨਵਾਦ ਕੀਤਾ, ਮਾਨਸੇ ਵਾਲਿਆਂ ਦਾ। ਉਸ ਤੋਂ ਬਾਅਦ ਜੋ ਦਫ਼ਤਰ ਇੱਥੇ ਮੁੱਖ ਚੋਣ ਦਫ਼ਤਰ ਖੋਲ੍ਹਿਆ ਸਾਹਿਬ ਬਲਕੌਰ ਸਿੰਘ ਨੇ, ਉਹ ਮੁੱਖ ਚੋਣ ਦਫ਼ਤਰ ਖੋਲ੍ਹ ਕੇ ਮੇਰੇ ਖਿਆਲ ਹੈ ਸਾਨੂੰ ਬੜਾ ਹੌਸਲਾ ਦਿੱਤਾ ਹੈ। ਤੇ ਅਸੀਂ ਇਹ ਸਮਝਦੇ ਹਾਂ ਕਿ ਇਸ ਇਲੈਕਸ਼ਨ ਦੇ ਵਿੱਚ ਸਾਰੇ ਹੀ ਕਾਂਗਰਸ ਇਕਜੁੱਟ ਹੋ ਕੇ ਇੱਕ ਝੰਡੇ ਦੇ ਨੀਚੇ ਮਿਹਨਤ ਕਰਕੇ ਕਾਂਗਰਸ ਨੂੰ ਵੱਡੀ ਜਿੱਤ ਮਾਨਸੇ ਜ਼ਿਲ੍ਹੇ ਚੋਂ ਤੇ ਸਮੁੱਚੇ ਬਠਿੰਡਾ ਪਾਰਲੀਮੈਂਟ ਚੋਂ
ਜੀ ਧਰਮਿੰਦਰ ਜੀ, ਤੁਸੀਂ ਐਨਡੀਏ ਦੇ ਵਿੱਚ ਸ਼ਾਮਲ ਹੋ, ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੈ, ਲੇਕਿਨ ਸਿੱਧੂ ਮੂਸੇਵਾਲਾ ਜਿਹੜਾ ਕਸੂਰ ਹੈ, ਉਹ ਆਮ ਆਦਮੀ ਪਾਰਟੀ ਦੇ ਸਪੈਸ਼ਲ ਜਿਹੜਾ ਨੂੰ ਅੰਦਰ ਦੇ ਉਹਦਾ ਦੱਸਿਆ ਜਾ ਰਿਹਾ। ਕੀ ਫਿਰ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਕਿਸ ਤਰ੍ਹਾਂ ਇਨਸਾਫ ਦਿਵਾਓਗੇ ਜਦੋਂ ਤੁਹਾਡੇ ਨਾਲ ਰਲੇ ਨੇ?
ਦੇਖੋ, ਜਦੋਂ ਅਸੀਂ ਪਾਰਲੀਮੈਂਟ 'ਚ ਜਾਵਾਂਗੇ, ਉਦੋਂ ਅਸੀਂ ਆਵਾਜ਼ ਉਠਾ ਕੇ ਪੰਜਾਬ ਸਰਕਾਰ ਨੂੰ ਤੇ ਦਿੱਲੀ ਸਰਕਾਰ ਨੂੰ ਮਜਬੂਰ ਕਰਾਂਗੇ। ਇਕੱਲਾ ਮੈਂ ਨਹੀਂ, ਮੇਰੇ ਨਾਲ 12 ਹੋਰ ਕਾਂਗਰਸ ਦੇ ਐਮਪੀ ਦਿੱਲੀ ਜਾਣਗੇ। ਅਸੀਂ ਜਦੋਂ ਉੱਥੇ ਦਬਾਅ ਪਾ ਕੇ ਇਸ ਗੱਲ ਨੂੰ ਜ਼ੋਰ ਨਾਲ ਚੱਕ ਕੇ ਏਜੰਸੀਆਂ ਨੂੰ ਕਹਾਂਗੇ ਕਿ ਸਾਨੂੰ ਇਨਸਾਫ ਚਾਹੀਦਾ ਹੈ, ਇਹਦੀ ਜਿਹੜੀ ਇਨਕੁਆਇਰੀ ਚੱਲ ਰਹੀ ਹੈ, ਸਿੱਟ ਬਣੀ ਹੋਈ ਹੈ, ਉਹਦਾ ਜਲਦੀ ਤੋਂ ਜਲਦੀ ਫੈਸਲਾ ਕਰਕੇ ਜਿਹੜੇ ਦੋਸ਼ੀ ਅੰਦਰ ਨੇ, ਜਿਹੜੇ ਰਹਿ ਗਏ ਨੇ, ਉਹਨਾਂ ਨੂੰ ਫੜ ਕੇ ਅੰਦਰ ਦੇ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ।
ਸਿੱਟ ਬਿਠਾਉਣ ਦੀ ਲੋੜ ਨਹੀਂ ਜੀ, ਕਿਉਂਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ ਵੀ ਜਿਹੜੇ ਦੋਸ਼ੀ ਨੇ ਉਹਨਾਂ ਉੱਤੇ ਕਾਰਵਾਈ ਕੀਤੀ ਜਾਵੇ, ਫਿਰ ਸਿੱਟ ਬਿਠਾਉਣ ਦੀ ਕੀ ਲੋੜ ਪਊਗੀ?
ਕੀ?